ਨੀ ਆ ਜਾ ਮੋਟੋ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਬੇ ਮੈਂ ਨਾ ਦਿਉਰਾ ਝੂਟਦੀ, ਪਿੰਡ 'ਚ ਪੰਡੀ ਪੈਂਦੀ।
ਤੁਸੀਂ ਐ ਕਰੋ, ਮੇਰੇ ਨਾਲ ਭੁੱਕੀ ਵੇਚਣ ਲੱਗ ਜਾਓ।
ਉਹ ਹਾਂ ਭਾਈ ਸਾਹਿਬ, ਉਹ ਅਸੀਂ ਤਾਂ ਲੋਕਾਂ ਦਾ ਕਰਜ਼ਾ ਵੀ ਸਿਰ ਤੇ ਚਾੜ੍ਹ ਲਿਆ। ਉਹ ਮੇਰੀ ਭਾਬੀ ਨੇ ਤਾਂ ਕੱਪੜੇ ਵਾਲੇ ਤੇ ਵੀ 6000 ਰੁਪਇਆ ਦੇਣਾ ਜੀ।
ਓ ਚਾਚੀ, ਕਿਉਂ ਮਰਵਾਉਣੀ ਐ? ਰੱਬ ਦੇ ਵਾਸਤੇ ਹੱਥ ਬੰਨ੍ਹਾ ਲੈ ਸਾਤੋਂ, ਸਾਨੂੰ ਆਪਦੇ ਜਵਾਕ ਪਾਲ ਲੈਣ ਦੇ।
ਓਏ ਨਾ ਨਾ ਚਾਚੀ, ਅਸੀਂ ਨਹੀਂ ਇਹੋ ਜਿਹਾ ਗਲਤ ਕੰਮ ਕਰਦੇ।
ਗੱਲ ਸੁਣੋ ਜੀ, ਅਸੀਂ ਆ ਘਰ ਪਾ ਲਾਂਗੇ ਜੀ, ਆ ਨਰਕ 'ਚ ਜ਼ਿੰਦਗੀ ਕੱਟਦੇ ਆ। ਇਹ ਵੀ ਕਿਰਾਏ ਤੇ ਜੀ, ਲਾਲੇ ਦਾ ਘਰ ਹੈ ਇਹ, ਕਦੇ ਉੱਥੇ ਬਿਠਾਉਂਦਾ ਸਾਨੂੰ, ਕਦੇ ਇੱਥੇ ਬਿਠਾਉਂਦਾ ਜੀ।
ਹਾਂਜੀ, ਜੇ ਸਾਨੂੰ ਪੈਸੇ ਮਿਲ ਜਾਣ ਤਾਂ ਅਸੀਂ ਸਾਰੀ ਉਮਰ ਤੁਹਾਡਾ ਜਸ ਗਾਵਾਂਗੇ ਜੀ। ਹਾਂਜੀ।
ਓਏ ਕੰਮ ਤਾਂ ਤੁਹਾਡਾ ਫੋਰ ਚ ਜੂ ਫੋਰ ਚ। ਪਹਿਲਾਂ ਤੁਸੀਂ ਮੇਰਾ ਹੱਥ ਤਾਂ ਗਰਮ ਕਰ ਦੋ।
ਹੱਥ ਗਰਮ ਜੀ? ਮੈਂ ਕਰਦਾ ਜੀ। ਲਓ ਜੀ, ਲਓ ਜੀ, ਲਓ।
ਵੇ ਕਮਲਿਆ, ਕੰਧਾਂ ਦੇ ਵੀ ਕੰਨ ਹੁੰਦੇ ਆ। ਬਿਜ਼ਨਸ ਦੀ ਗੱਲ ਆ, ਬਿਜ਼ਨਸ ਦੀ।
ਨਾ ਇਹਦੇ ਮੂੰਹ ਨੂੰ ਰਿਸ਼ਤਾ, ਸ਼ਰਮ ਨਹੀਂ ਕਰਦਾ? ਦੇਖ ਕਿਵੇਂ ਕੰਜਰੀਆਂ ਵਾਂਗੂ ਪਾਸੇ ਮਾਰਦਾ ਪਿਆ।
ਓਏ ਇਹਦੇ ਮੂੰਹ ਨੂੰ ਰਿਸ਼ਤਾ? ਓਏ ਇਹਦੇ ਤਾਂ ਕੋਈ ਕੋਲੇ ਖੜਨਾ ਪਸੰਦ ਨਹੀਂ ਕਰਦਾ, ਕੋਲੇ।
ਵੇ ਹੋ ਵੀ ਸਕਦਾ ਆ, Jeet Pencher Wala ਬਾਹਲਾ ਕੌਤਕੀ ਐ। ਇਹਨੇ ਤਾਂ ਪੁਰਾਣੇ ਪੁਰਾਣੇ ਖੁੰਡ ਵਿਆਹ ਤੇ ਹੈ। ਇਹਦੇ ਹੱਥ 'ਚ ਰਿਸ਼ਤੇ ਕਰਾਉਣ ਦਾ ਜਸ ਐ, ਫੌਰਾ ਲਾਉਂਦਾ। ਓਏ ਨੀ ਜੇ ਜਗਨੇ ਨੂੰ ਰਿਸ਼ਤਾ ਹੋ ਗਿਆ, ਮੇਰਾ 5 ਲੱਖ।
ਓਏ ਮੈਂ ਤਾਂ ਤੁਹਾਤੋਂ 1000 ਰੁਪਇਆ ਮੰਗਿਆ ਸੀ, ਓਏ ਮੇਰਾ ਹੱਥ।
1000 ਰੁਪਈਆ ਸਾਡੇ ਕੋਲੇ ਜੀ, ਸਾਡੇ ਕੋਲ ਤਾਂ ਜੀ ਇੰਨੇ ਪੈਸੇ ਹੈ ਨਹੀਂ ਗੇ ਜੀ।
ਵੇ ਮੇਰੀ ਗੱਲ ਤਾਂ ਸੁਣੋ, ਮੈਂ ਤਾਂ 5000 ਦੀ ਲਿਆਉਣੀ ਆ, ਮਹਿੰਗੀ ਪੈਂਦੀ ਆ, ਇਕੱਠੀ ਸਸਤੀ ਪਊਗੀ, ਨਾਲੇ ਦੁੱਗਣਾ ਤਿੱਗਣਾ ਮੁਨਾਫਾ।
ਸਾਨੂੰ ਨਹੀਂ ਲੋੜ ਦੁੱਗਣੇ ਤਿੱਗਣੇ ਦੀ। ਚਾਚੀ, ਕਿਰਪਾ ਕੁੱਟਿਆ ਤੀ ਪੁਲਿਸ ਨੇ, ਹਰ ਹੇ ਰੱਬ ਦਾ ਨਾਂ, ਓ ਹੋ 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 ਹੋ, ਜੇਲ੍ਹ 'ਚ ਬੈਠਾ, ਜੇਲ੍ਹ 'ਚ ਹੁਣ ਕੋਈ ਛਡਾਉਣ ਵੀ ਨਹੀਂ ਗਿਆ।
ਓਏ ਜੱਗ ਜਿਉਣ ਵੱਡੀਆਂ ਭਰਜਾਈਆਂ ਬਈ, ਪਾਣੀ ਮੰਗੇ ਦੁੱਧ ਦਿੰਦੀਆਂ।
ਓਏ ਜਾਣ ਦੋ, ਜਾਣ ਦੋ, ਜਾਤੇ ਜਾਤੇ ਛੋਟਿਆ ਭਾਂਡਿਆ ਨਾ ਉਛਲੋ, ਚਾਦਰ ਦੇਖ ਕੇ ਪੈਰ ਪਸਾਰੋ, ਚਾਦਰ ਦੇਖ ਕੇ।
ਵੇ ਉਹ ਤਾਂ ਮੈਂ ਹੀ ਫੜਾਇਆ ਤੀ, ਗੁਲਾਬੋ ਦੇ ਹੁੰਦਿਆਂ ਉਹਦੇ ਇਲਾਕੇ 'ਚ ਕਿਹੜਾ ਭੁੱਕੀ ਵੇਚ ਜੂ, ਕਿਹੜੇ ਸਾਲੇ ਦੀ ਹਿੰਮਤ ਐ?
ਨੀ ਲੱਛੋ, ਤੇਰੇ ਕੋਲੇ ਪੈਸੇ ਹੈਗੇ ਨੇ?
ਹਾਂ, ਕਾਲੇ ਕੁੱਤੇ ਦੀ ਪੂੰਛ। ਨਾ ਇਸ ਚੰਦਰੇ ਦਾ ਮੂੰਹ ਪਲੂਸਣਾ ਪੈਣਾ ਲੂਰੇ ਦਾ।
ਨਾ ਚਾਚੀ, ਤੂੰ ਸਾਨੂੰ ਐਂ ਦੱਸ, ਤੈਨੂੰ ਨਹੀਂ ਫੜਦੀ ਪੁਲਿਸ?
ਲੈ ਪੁਲਿਸ ਦੀ ਐਸੀ ਦੀ ਤੈਸੀ, ਹਿੱਸਾ ਦਿੰਨੀ ਆ, ਚਾਹੇ ਟਰੱਕ ਵੇਚਾਂ, ਕਿਸੇ ਦੀ ਕੀ ਜ਼ਰੂਰਤ ਹੈ? ਗੁਲਾਬੋ ਵੱਲ ਉਂਗਲ ਕਰਕੇ ਦੇਖ ਲੈ, ਉਂਗਲ ਨਾਲ ਵੱਢ ਦਿਆਂ ਮੈਂ ਉਹਨਾਂ ਦੀ।
ਓਏ ਹੋ ਲੈਣ ਦੇ ਰਿਸ਼ਤਾ, ਤੈਨੂੰ ਕੀ, ਕਿਸੇ ਦਾ ਘਰ ਵੱਸਦਾ ਹੈਗਾ, ਤੇਰੇ ਊਈਂ ਚਲੂਣੇ ਲੜੀ ਜਾਂਦੇ ਨੇਗੇ।
ਵੇ ਤੇਰਾ ਬੇੜਾ ਬਹਿ ਜੇ, ਐਕਸੀਡੈਂਟ ਹੋ ਜੇ ਤੇਰਾ। ਇਹੋ ਜਿਹੇ ਤਾਂ ਸੜਕਾਂ ਤੋਂ ਖੁਰਚ ਖੁਰਚ ਕੇ ਲਾਹੁਣੇ ਪੈਂਦੇ ਨੇ ਇਹੋ ਜਿਹੇ ਲੂਰੇ। ਹਾਂ।
ਓਏ ਗੱਲ ਸੁਣੋ ਓਏ ਨਚਾਰਾ, ਬੰਦਿਆਂ ਵਾਂਗੂ ਤੁਰਿਆ ਕਰ, ਬੰਦਿਆਂ ਵਾਂਗੂ ਸਿੱਧਾ। ਜੇ ਮੈਂ ਆਪਦੀ ਆਈ ਤੇ ਆ ਗਿਆ ਨਾ ਧਰਮ ਨਾਲ, ਆ ਤੇਰੇ ਚੋਂ ਸਾਰਾ ਕੱਢ ਦੂੰ, ਤੇਰੇ ਚੋਂ ਮਰਦਾਨਾ ਜਿਹੜਾ ਐ ਜੇ ਕਰਦਾ ਹੁੰਦਾ ਜੰਨਾ ਡਲਾ ਪੰਜਾ।